ਇਹ ਤਸਵੀਰਾਂ ਤੁਸੀਂ RB india TV news ਤੇ Nakodar ਦੇ ਪਿੰਡ Sangowal ਦੇ ਧੁਸੀ ਬੰਨ ਤੋਂ ਦੇਖ ਰਹੇ ਹੋ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਜੋ ਕਿ ਆਪਣੇ ਲੋਕਾਂ ਦੇ ਨਾਲ ਦਰਦ ਵੰਡਾਉਣ ਵਾਸਤੇ ਇੱਥੇ ਪਹੁੰਚੇ। ਹੜ੍ਹ ਪੀੜਤਾਂ ਦੀ ਸਾਰ ਲੈਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਇੱਥੇ ਪਹੁੰਚੇ ਔਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਜੋ sukhbir singh badal ਲੋਕਾਂ ਦੇ ਜੋ ਦੁੱਖ, ਜਿਹੜੇ ਜਿਨ੍ਹਾਂ ਨੂੰ ਤਕਲੀਫਾਂ ਆਈਆਂ, ਇੱਥੇ ਹੜ੍ਹ ਪੀੜਤ ਹੋਏ ਆ, ਆਮ ਉੱਥੇ ਦੇ ਵਾਸੀਆਂ ਨਾਲ ਗੱਲਬਾਤ ਕਰ ਰਹੇ ਆ ਔਰ ਪੁੱਛ ਰਹੇ ਆ ਵੀ ਕਿਸ ਚੀਜ਼ ਦੀ ਜ਼ਰੂਰਤ ਆ ਤੇ ਕਿਵੇਂ ਦੇ ਇੱਥੇ ਦੇ ਹਾਲਾਤ ਆ। ਔਰ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ sukhbir singh badal Shiromani Akali Dal ਦੇ ਪ੍ਰਧਾਨ, ਉਹਨਾਂ ਦੇ ਨਾਲ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੂਰਮਹਿਲ ਦੇ ਨਾਲ ਲੱਗਦੇ Sangowal ਦੀਆਂ, Nakodar ਦੇ ਪਿੰਡ Sangowal. ਔਰ ਉਹਨਾਂ ਨੇ ਆਪਣੇ ਵੱਲੋਂ ਕਿਹਾ ਵੀ ਮੈਂ ਤੁਹਾਡੇ ਨਾਲ ਹਰ ਤਰ੍ਹਾਂ ਖੜਾ ਹਾਂ ਜਿਸ ਚੀਜ਼ ਦੀ ਵੀ ਜ਼ਰੂਰਤ ਆ। ਅਤੇ ਤੁਸੀਂ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ 2 ਲੱਖ ਰੁਪਏ ਦੀ ਰਾਸ਼ੀ ਉੱਥੇ ਦੇ ਲੋਕਾਂ ਨੂੰ ਇਹਨਾਂ ਨੇ ਦਿੱਤੀ ਆ। ਔਰ ਗੱਲਬਾਤ ਕਰਾਂਗੇ sukhbir singh badal ਜੀ ਨਾਲ ਵੀ ਇਹ ਅੱਜ ਇੱਥੇ ਪਹੁੰਚੇ ਔਰ ਕੀ ਕਹਿਣਾ ਚਾਹੁੰਦੇ ਆ।
ਹਾਂਜੀ, ਬਾਕੀ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਇੱਕ ਤਾਂ ਆ ਲਓ 2 ਲੱਖ ਰੁਪਏ।
ਚਲੋ। ਠੀਕ ਹੈ ਜੀ।
ਡੀਜ਼ਲ ਜੇ ਚਾਹੀਦਾ ਮੈਂ 1000 ਦੋ ਦਾ ਲੀਟਰ ਭੇਜ ਦਵਾਂ।
ਨਹੀਂ, ਸਾਡਾ ਚੱਲਦਾ।
ਨਹੀਂ, ਠੀਕ ਹੈ ਜੀ, ਇਹਨਾਂ ਦੀ ਹੈ ਚੱਲਦਾ ਜੀ।
ਤੇ ਹੋਰ ਕਿਸੇ ਹੋਰ ਕੋਈ ਕਿਸੇ ਹੋਰ ਚੀਜ਼
ਗੌਰਮੈਂਟ ਦਾ,
ਉਹ ਤਾਂ ਅਸੀਂ ਤੁਹਾਨੂੰ ਦੱਸਾਂਗੇ ਇਹ।
ਕੋਈ ਗੱਲ ਨਹੀਂ ਹੈ, ਬਹੁਤ ਵਧੀਆ ਜੀ।
ਠੀਕ ਆ ਤਾਂ ਫੜੋ।
ਬਹੁਤ ਮਿਹਰਬਾਨੀ।
ਹੋਰ ਕਿਸੇ ਚੀਜ਼ ਲੋੜ ਪਈ ਨਾ ਮੇਰੇ ਵੀਰ ਨੂੰ ਦੱਸ ਦਿਓ।
ਹਾਂਜੀ ਹਾਂਜੀ।
ਮੈਂ ਤਾਂ ਅਸੀਂ ਨਾਲ ਦੇ ਨਾਲ ਭੇਜ
ਸਾਡੇ ਪ੍ਰਾਹੁਣਾ ਸਾਹਿਬ ਹੀ ਹੈ ਜੀ, ਸਾਡੇ ਕੋਲ ਹੀ ਰਹਿੰਦੇ ਆ।
ਧੰਨਵਾਦ ਜੀ ਤੁਹਾਡਾ, ਸਾਰੇ
Sukhbir Singh Badal ਜਿੰਦਾਬਾਦ! Sukhbir Singh Badal ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ।
ਗੱਲ ਸੁਣੋ।
ਦੇਖੋ, ਬਹੁਤ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਆ ਇੱਕ ਤਾਂ ਮੈਂ ਤੁਹਾਨੂੰ ਦੱਸ ਦੂੰਗਾ, ਆ ਮੈਂ ਪ੍ਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਆਉਂਦੀ ਹੈ।
ਠੀਕ ਹੈ ਜੀ।
ਆ ਜਮਾ ਕੰਕਰੀਟ ਦਾ ਜਿਵੇਂ ਹੁੰਦਾ ਨਾ ਨਹਿਰੀਕਰਨ, ਉਹ ਸਾਰਾ ਪੱਕਾ ਕਰ ਦਾਂਗੇ ਆਹ।
ਹਾਂਜੀ। ਬਹੁਤ ਧੰਨਵਾਦ ਹੈ ਜੀ ਤੁਹਾਡਾ, ਫੇਰ ਤਾਂ ਏਰੀਆ ਸਾਡਾ ਬਾਜੂਗਾ ਜੀ।
ਨਹੀਂ ਨਹੀਂ, ਪੱਕਾ ਹੀ ਉਹ ਹੈ। ਸਭ ਤੋਂ ਪਹਿਲੇ ਦੋ ਕੰਮ ਕਰਨੇ ਮੈਂ।
ਠੀਕ ਹੈ ਜੀ।
ਇੱਕ ਤਾਂ ਕੋਈ ਗੰਦਾ ਪਾਣੀ ਕਿਸੇ ਨਾਲੇ ਦਾ ਪੰਜਾਬ ਦੇ ਦਰਿਆਵਾਂ 'ਚ ਨਹੀਂ ਜਾਊਗਾ।
ਬਹੁਤ ਵੱਡਾ ਧੰਨਵਾਦ ਹੈ ਜੀ, ਬਹੁਤ ਵੱਡਾ।
ਉਹ ਬਸ ਖਿੱਚ ਦੇਣਾ ਕੰਮ।
ਬਹੁਤ
ਇੱਕ ਸਾਰੇ ਦਰਿਆ ਬੰਨ ਦੇਣੇ ਆ ਕੰਕਰੀਟ ਨਾਲ।
ਸਹੀ ਆ। ਬਹੁਤ ਬਹੁਤ ਧੰਨਵਾਦ।
ਆ ਜਿਹੜਾ ਬਾਰ ਬਾਰ ਦੀ ਸਮੱਸਿਆ ਆਉਂਦੀ ਨਾ, ਇਹਨੇ ਹਰ ਸਾਲ ਦੂਜੇ ਬਹੁਤ ਦੁੱਖ ਹੈ ਯਾਰ, ਐਕਚੁਅਲੀ ਰੁੜ ਜਾਂਦੇ ਹਰ 2 ਸਾਲ ਬਾਅਦ।
ਹਾਂਜੀ ਹਾਂਜੀ। ਇਹਦਾ ਵਾਹਿਗੁਰੂ ਦੀ ਮਿਹਰ ਹੈ ਜੀ, ਚਲੋ ਇਹ ਬੰਨ ਬਚਾ ਲਿਆ, 8 ਦਿਨ ਹੋ ਗਏ ਲੱਗਣ ਦੇ ਇਹਦਾ ਸਾਡਾ ਸਾਰਾ ਏਰੀਆ ਮਰ ਜਾਣਾ ਸੀ ਜੀ।
ਪਬਲਿਕ ਨੇ ਬਹੁਤ
ਪਿੱਛੋਂ ਥੋੜਾ ਰਹਿੰਦਾ, ਪਿੱਛੇ ਜ਼ਿਆਦਾ ਵੱਧ।
ਬਹੁਤ ਢਾਹ ਲੱਗਿਆ, ਹੁਣ ਉੱਥੋਂ ਜਾ ਨਹੀਂ ਹੁਣ ਕੋਈ ਮੌਕਾ ਲਗਾ ਲਈ ਦਿਨ ਰਾਤ ਕੰਮ ਚੱਲਦਾ ਜੀ ਉੱਥੇ, ਯਾਨੀ ਕਿ ਬਹੁਤ ਵੱਡੀ ਢਾਹ ਸੀ। ਇੰਨਾ ਪਹਿਲੀ ਤਰੀਕ ਨੂੰ ਇੰਨਾ ਪਾਣੀ ਸੀ ਸਾਡਾ।
ਆ ਤਾਂ ਤੁਸੀਂ ਤੁਹਾਨੂੰ ਯਾਰ ਬਚਾ ਲਿਆ।
ਬਚ ਗਿਆ ਜੀ, ਪਰਮਾਤਮਾ ਨੇ ਬਚਾ ਲਿਆ ਕੁਝ।
ਨਹੀਂ, ਆਪਣੀ ਜਿਹੜੀ ਨਾ ਸਿੱਖ ਕੌਮ ਦੀ ਜਿਹੜੀ ਸਿੱਖ ਕੌਮ ਦੀ ਜਿਹੜਾ ਜਜ਼ਬਾ ਹੈ ਨਾ,
ਇਲਾਕੇ ਦੀ ਸੰਗਤ ਨੇ ਬਚਾਇਆ ਜੀ, ਇਲਾਕੇ ਦੀ ਸੰਗਤ ਨੇ।
ਹਾਂਜੀ।
ਯਾਰ ਸਿਰ ਚੁੱਕ।
ਉਹ ਵਾਹਿਗੁਰੂ ਦੀ ਮਿਹਰ ਹੈ ਜੀ।
ਵਾਹਿਗੁਰੂ ਦੀ ਮਿਹਰ ਹੈ, ਚੜ੍ਹਦੀ ਕਲਾ ਵਾਲੀ ਕੌਮ ਹੈ।
ਚੜ੍ਹਦੀ ਕਲਾ।
ਚੰਗਾ ਜੀ, ਮੈਂ ਫਿਰ ਅੱਗੇ ਜਾਣਾ ਜੀ।
ਹੜ੍ਹਾਂ ਦੀ ਜੋ ਸਥਿਤੀ ਹੈ, ਸਿਸੋਦੀਆ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤੀ ਕਿ ਜੋ ਡੀਸਿਲਟ ਕਰਨੀ, ਮਿੱਟੀ ਕੱਢਣੀ ਹੈ, ਜੋ ਰੇਤਾ ਹੈ, ਅਸੀਂ ਆਉਣ ਵਾਲੇ ਦਿਨਾਂ 'ਚ ਐਲਾਨ ਕਰਨ ਵਾਲੇ ਹਾਂ। ਕਨਸਟੀਟਿਊਸ਼ਨਲ ਪੋਸਟ ਨਹੀਂ ਹੈ, ਗਰਾਊਂਡ ਤੇ ਸਥਿਤੀਆਂ ਹੋਰ ਨੇ, ਤੁਹਾਡਾ ਟੇਕ ਕੀ?
ਮੈਂ ਜਿਵੇਂ ਪਹਿਲੇ ਵੀ ਕਹਿੰਦਾ ਰਿਹਾ, ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਹੈ।
ਸਹੀ ਹੈ ਜੀ।
ਭਗਵੰਤ ਮਾਨ ਤਾਂ ਕੁਛ ਨਹੀਂ। ਤੇ ਆ ਜਿੰਨੇ ਵੀ ਆ ਇੱਥੇ ਲੁੱਟਣ ਵਾਸਤੇ ਆਏ ਆ, ਸੇਵਾ ਕਰਨ ਵਾਸਤੇ ਨਹੀਂ। ਆਹ ਫਰਕ ਹੈ, ਤਾਂ ਹੀ ਅੱਜ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਇਸ ਕਰਕੇ ਹੈ। ਇਹਨਾਂ ਨੂੰ ਪਤਾ ਹੀ ਨਹੀਂ ਕਿ ਬਰਸਾਤਾਂ ਤੋਂ ਪਹਿਲੇ ਕਿਵੇਂ ਬੰਨ ਨੂੰ ਤਕੜਾ ਕਰੀਦਾ, ਕਿਵੇਂ ਡੀਸਿਲਟਿੰਗ ਕਰੀਦੀ ਹੈ। 4 ਸਾਲ ਹੋ ਗਏ ਐਂਟੀ ਫਲੱਡ ਮੀਟਿੰਗ ਨਹੀਂ ਹੋਈ, ਜਿਹੜੇ ਵੱਡੇ ਬਾਦਲ ਸਾਹਿਬ ਹਰ ਸਾਲ ਕਰਦੇ ਸੀ ਤੇ ਨਾਲ ਦੇ ਨਾਲ ਪੈਸੇ ਦਿੰਦੇ ਸੀ। ਤਾਂ ਜਿੰਨੇ ਵੀ ਡੈਮ ਟੁੱਟੇ ਆ, ਇਹਨਾਂ ਨੇ ਨਲਾਇਕੀ ਕਰਕੇ ਟੁੱਟੇ ਆ।
ਠੀਕ।
ਤੋ ਇਸ ਕਰਕੇ ਮੈਂ ਤਾਂ ਹਲੇ ਵੀ ਕਹਿੰਦਾ, ਖਜ਼ਾਨੇ ਦਾ ਮੂੰਹ ਖੋਲ ਦਿਓ। ਤੁਹਾਡੇ ਕੋਲ 7-8 ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਪਿਆ ਹੈ, ਜਿਹਦਾ ਕੰਮ ਹੀ ਹੈ ਇੱਥੇ ਲੁਕੋ ਕੇ ਕੀ ਰੱਖਣਾ।
ਹੂੰ ਹੂੰ
ਮੈਨੂੰ ਤਾਂ ਡਰ ਹੈ ਕਿ ਜਿਹੜਾ ਆਪਣੇ ਇਸ਼ਤਿਹਾਰ ਕਰਦੇ 1000 ਕਰੋੜ ਦੇ, ਸ਼ਾਇਦ ਉਹ ਪੈਸਾ ਉੱਥੇ ਨਾ ਵਰਤ ਲਿਆ ਹੋਵੇ। ਨਹੀਂ ਤਾਂ ਮੁੱਖ ਉਹਨਾਂ ਵਾਸਤੇ ਡਿਜ਼ਾਸਟਰ ਰਿਲੀਫ ਫੰਡ ਤਾਂ ਅਲੱਗ ਹੁੰਦਾ ਹੈ।
ਹੂੰ
ਅਸੀਂ ਤਾਂ ਵੱਡੇ ਬਾਦਲ ਸਾਹਿਬ ਮੈਨੂੰ ਲੱਗਦਾ 2-2 ਹਜ਼ਾਰ, 3-3 ਹਜ਼ਾਰ ਕਰੋੜ ਇੱਕਦਮ ਕੱਢ ਦਿੰਦੇ ਹੁੰਦੇ ਸੀ, ਪਰ ਆ ਜੋ ਕੱਢ ਨਹੀਂ ਰਹੇ, ਇਹਦਾ ਮਤਲਬ ਕੋਈ ਨਾ ਕੋਈ ਘਪਲਾ ਹੈ।
ਜੀ।
ਆ ਜਾਂ ਤਾਂ ਕੱਢ ਲਿਆ ਇਹਨਾਂ ਨੇ, ਕਿਤੇ ਹੋਰ ਵਰਤ ਲਿਆ ਜਾਂ ਕੁਝ, ਕਿਉਂਕਿ ਹੈ ਬਾਹਰ ਦੇ, ਇਹਨਾਂ ਨੂੰ ਕੀ ਲੱਗ
ਤੁਸੀਂ ਜ਼ਿਕਰ ਕਰ ਰਹੇ ਸੀ ਪੰਜਾਬ 'ਚ ਜੋ ਐਸੀ ਸਥਿਤੀਆਂ, ਪੰਜਾਬ ਹੀ ਪਾ ਗਿਆ ਜਿਹੜਾ ਪਾਰ ਪਾ ਗਿਆ। ਸਵਾਲ ਇਹ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਨਾਮ ਲਾਇਆ ਗਿਆ ਕਿ ਨਸ਼ਾ ਵੱਧ ਗਿਆ, ਉੜਤਾ ਪੰਜਾਬ, ਪੰਜਾਬ ਦੀ ਮੰਡੀਰ ਨੂੰ ਨਸ਼ਾ ਕਹਿ ਕੇ ਬਗੈਰ, ਤੇ ਇਹ ਪੰਜਾਬ ਕਿਹੜਾ ਜੋ ਇਸ ਵੇਲੇ ਦਿਸਦਾ ਪਿਆ ਹੁਣ?
ਦੇਖੋ, ਮੈਂ ਉਹੀ ਕਹਿ ਰਿਹਾ, ਇੰਨਾ ਝੂਠ ਫੈਲਾਇਆ ਸੀ ਕਾਂਗਰਸ ਨੇ ਤੇ ਰਾਹੁਲ ਗਾਂਧੀ ਨੇ ਕਿ ਨਸ਼ਾ ਪੰਜਾਬ। ਮੈਂ ਕਿਹਾ ਬਹਾਦਰ ਕੌਮ ਦੇਖੋ, ਜਿਹੜਾ 8-8 ਦਿਨ ਹੋ ਗਏ ਸੁੱਤੇ ਨਹੀਂ ਤੇ ਬੰਦ ਆਪ ਰੋਕੀ ਬੈਠੇ ਆ। ਜੇ ਆਹੀ ਚੀਜ਼ ਬਿਹਾਰ ਚ ਹੁੰਦਾ, ਯੂਪੀ ਚ ਹੁੰਦਾ, ਰੁੜ ਜਾਣਾ ਸੀ ਸਾਰਾ ਕੁਝ।
ਸਹੀ ਗੱਲ ਹੈ।
ਆਹ ਤਾਂ ਆਪਣੇ ਬਹਾਦਰ ਕੌਮ ਹੈ, ਐਵੇਂ ਬਦਨਾਮ ਕੀਤਾ ਸੀ ਆਪਾਂ ਨੂੰ।
ਠੀਕ ਹੈ, ਧੰਨਵਾਦ।
ਚਲੋ, ਟਾਂਡੇ ਤੋਂ ਆ ਰਹੇ ਟਰਾਲੀਆਂ ਲੈ ਕੇ, ਬਹੁਤ ਦੂਰੋਂ ਦੂਰੋਂ ਸਾਡੇ ਭਾਈ ਭਰਾ ਜਿਹੜੇ ਧਰਨੇ ਵਾਲੇ ਆ, ਸਾਨੂੰ ਫੋਨ ਕਰ ਰਹੇ ਆ। ਹਾਂਜੀ, ਆ ਰਹੇ ਸਾਡੇ।
ਸਰ, ਕੀ ਨਾਮ ਹੈਗਾ?
ਮੇਰਾ ਨਾਮ ਮਨਦੀਪ ਸਿੰਘ ਭੁੱਲਰ।
ਤੇ ਬਾਦਲ ਸਾਹਿਬ ਆਏ ਸੀਗੇ।
ਬਹੁਤ ਧੰਨਵਾਦ ਉਹਨਾਂ ਦਾ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
ਕੀ ਕਹਿਣਾ ਚਾਹੋਗੇ?
ਆਪਣਾ ਕੀ ਨਾਮ?
ਮਨਦੀਪ ਸਿੰਘ ਭੁੱਲਰ।
ਕਿੰਨੇ ਪੈਸੇ ਜਿਹੜੇ ਦਿੱਤੇ ਆ ਜੀ? ਸਰ, ਕਿੰਨੇ ਪੈਸੇ ਦਿੱਤੇ ਆ?
ਘੱਟੋ ਘੱਟ 2.5 ਲੱਖ ਹੈਗਾ ਜੀ।
ਤੁਹਾਡਾ ਨਾਮ ਕੀ ਆ?
ਮਨਦੀਪ ਸਿੰਘ ਭੁੱਲਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਭੁੱਲਰਾਂ ਤੋਂ ਜੀ, ਲੋਕਲ ਏਰੀਆ, ਆਪਣੀ ਜ਼ਮੀਨ ਇੱਥੇ ਪੈਂਦੀ ਆ।
ਤੇ ਇਹ ਜਿਹੜਾ ਪੈਸਾ ਹੈਗਾ ਹੁਣ ਕਿਸ ਤਰ੍ਹਾਂ ਵਰਤਿਆ ਜਾਵੇਗਾ?
ਇਹ ਅਸੀਂ ਆਪਣੇ ਇੱਥੇ ਵਰਤਾਂਗੇ ਜੀ, ਲੇਬਰ ਨੂੰ ਦੇਵਾਂਗੇ, ਤੇਲ ਪਾਵਾਂਗੇ, ਜਿੱਥੇ ਵੀ ਜ਼ਰੂਰਤ ਹੈ ਇੱਥੇ ਵਰਤਾਂਗੇ। ਹੋਰ ਇਹਦੀ ਸੇਵਾ ਸਾਨੂੰ ਥੋੜਾ ਘਰ ਨੂੰ ਦੇ ਗਿਆ ਜੀ, ਇਹ ਪਬਲਿਕ ਨੂੰ ਪੈਸਾ ਦੇ ਗਿਆ, ਬੰਨ ਲਈ ਪੈਸਾ ਦੇ ਗਿਆ।
ਮਨਦੀਪ ਸਿੰਘ ਜੀ।